ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਅੱਜ ਅਖੌਤੀ ਸ਼ਹੀਦ GurjantSinghBudhSinghWala ਦੀ ਕਰਤੂਤ ਦੱਸਣ ਲੱਗਾ ਤੁਹਾਨੂੰ। ਤਰਨਤਾਰਨ ਜ਼ਿਲ੍ਹੇ ਦੀ ਇਹ ਘਟਨਾ ਹੈ। ਇਹਦੇ ਨਾਲ ਦੋ ਸਾਥੀ ਇਹਦੇ ਹੋਰ ਸੀ। ਕਿਸੇ ਪਿੰਡ ਦੇ ਵਿੱਚ, ਕਿਸੇ ਘਰ ਦੇ ਵਿੱਚ ਇਹਨਾਂ ਦਾ ਆਉਣਾ ਜਾਣਾ ਬਣਿਆ ਸੀ। ਤੇ ਇਹ ਜਿਹੜੀ ਘਟਨਾ ਹੈਗੀ ਆ, ਇਹ ਬੰਦਾ ਜਰਮਨ ਦੇ ਵਿੱਚ ਬੈਠਾ ਇਸ ਵਕਤ, ਰਿਫਿਊਜੀ ਕੇਸ ਇਹਨੇ ਲਾਇਆ ਸੀ, ਉੱਥੇ ਪੱਕਾ ਹੋ ਗਿਆ। ਇਹਦੇ ਮਾਤਾ ਪਿਤਾ ਇਹਦੀ ਮੈਰਿਜ ਤੋਂ 2 ਕੁ ਮਹੀਨੇ ਬਾਅਦ ਚੜ੍ਹਾਈ ਕਰ ਗਏ, ਜਾਣੀ ਕਿ ਮੌਤ ਹੋ ਗਈ ਸੀ। ਮਾਂ ਨੂੰ ਕਹਿੰਦਾ ਮੇਰੇ ਨੂੰ ਕੈਂਸਰ ਸੀ ਤੇ ਪਿਤਾ ਕਹਿੰਦਾ ਮੇਰਾ ਐਕਸੀਡੈਂਟ ਦੇ ਨਾਲ ਮਾਰਿਆ ਗਿਆ ਸੀ। ਤੇ ਇਹ ਜਿਹੜਾ ਸ਼ਖਸ ਹੈ ਜਿਹਦੀ ਮੈਂ ਗੱਲ ਕਰ ਰਿਹਾ, ਇਹ ਘਰ ਦੇ ਵਿੱਚ ਇਕਲੌਤਾ ਸੀ। ਤੇ ਇਹ ਕਹਿੰਦਾ ਮੈਂ ਸਰਕਾਰੀ ਨੌਕਰੀ ਕਰਦਾ ਸੀ ਬਿਜਲੀ ਬੋਰਡ ਦੇ ਵਿੱਚ ਤੇ ਮੇਰੇ ਘਰ ਵਾਲੀ ਕਹਿੰਦਾ ਟੀਚਰ ਸੀ। ਜਿਹੜੀ ਇਹਨੇ ਘਟਨਾ ਸੁਣਾਈ ਹੈ ਨਾ ਮੈਨੂੰ, ਸੁਣ ਕੇ ਲੂੰ ਕੰਡੇ ਖੜੇ ਹੋ ਜਾਂਦੇ ਆ। ਕਹਿੰਦਾ ਸਾਡੀ ਮੈਰਿਜ ਨੂੰ 4 ਸਾਲ ਹੋਏ ਸੀ ਤੇ ਇਹ ਬੁੱਧ ਸਿੰਘ ਵਾਲਾ ਸਾਡੇ ਘਰ ਵਿੱਚ ਕਹਿੰਦਾ ਲਗਾਤਾਰ 3-4 ਵਾਰੀ ਆਇਆ, ਪ੍ਰਸ਼ਾਦਾ ਪਾਣੀ ਛਕਦੇ ਰਹੇ। ਕਹਿੰਦਾ ਮੈਨੂੰ ਇਹ ਕਹਿੰਦਾ ਕਿ ਸਾਨੂੰ ਥੋੜ੍ਹੀ ਬਹੁਤੀ ਪੰਜ ਰਤਨੀ ਜਾਣੀ ਕਿ ਸ਼ਰਾਬ ਦਿਆ ਕਰੋ। ਕਹਿੰਦਾ ਅਸੀਂ ਕਹਿੰਦਾ ਡਰਦੇ ਸੀ, ਦੇ ਦਿੰਦੇ ਸੀ। ਇੱਕ ਦਿਨ ਕਹਿੰਦਾ ਕੀ ਹੋਇਆ, ਮੈਂ ਕਹਿੰਦਾ ਮੇਰੇ ਪਿੰਡ ਤੋਂ 5-7 ਕਿਲੋਮੀਟਰ ਦੂਰ ਇੱਕ ਪਿੰਡ ਪੈਂਦਾ ਸੀ, ਕਹਿੰਦਾ ਮੈਂ ਉੱਥੇ ਗਿਆ ਸੀ। ਸਾਡੀ ਕੋਈ ਕਹਿੰਦਾ ਮੀਟਿੰਗ ਸੀ ਬਿਜਲੀ ਬੋਰਡ ਦੀ। ਮੇਰੇ ਘਰ ਵਾਲੀ ਕਹਿੰਦਾ ਘਰ ਵਿੱਚ ਇਕੱਲੀ ਸੀ। ਇਹਨੇ ਕਹਿੰਦਾ ਮੇਰੇ ਘਰ ਵਾਲੇ ਦੇ ਨਾਲ ਛੇੜਛਾੜ ਕੀਤੀ, ਉਹ ਡਰਦੀ ਬੋਲੀ ਨਹੀਂ। ਕਹਿੰਦਾ ਮੈਨੂੰ ਮੇਰੇ ਘਰ ਵਾਲੇ ਨੇ ਦੱਸਿਆ ਕਿ ਮੇਰੇ ਨਾਲ ਇਹ ਬਦਸਲੂਕੀ ਕਰਦੇ ਨੇ, ਇਹਨਾਂ ਨੂੰ ਘਰ ਵਿੱਚ ਵੜਨ ਨਹੀਂ ਦੇਣਾ ਚਾਹੀਦਾ। ਕਹਿੰਦਾ ਮੇਰੇ ਮਨ ਵਿੱਚ ਵੀ ਡਰ ਸੀਗਾ ਵੀ ਇਹ ਬੰਦਾ ਮਾਰਨ ਲੱਗੇ ਮਿੰਟ ਲਾਉਂਦੇ ਨੇ। ਕਹਿੰਦਾ ਮੈਂ ਬਹੁਤੀ ਗੱਲ ਨਾ ਛੇੜੀ ਤੇ ਨਾ ਹੀ ਮੈਂ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦਾ ਮੈਂ ਉੱਦਾਂ ਕੋਸ਼ਿਸ਼ ਕਰਦਾ ਰਿਹਾ ਕਿਸੇ ਇਹਨਾਂ ਦੀ ਜਥੇਬੰਦੀ ਦੇ ਨਾਲ ਗੱਲਬਾਤ ਕਰਾਂ, ਮੈਂ ਸ਼ਿਕਾਇਤ ਕਰਾਂ। ਕਹਿੰਦਾ ਮੇਰਾ ਕਿਸੇ ਜਥੇਬੰਦੀ ਨਾਲ ਮਿਲਾਪ ਹੋਇਆ ਨਹੀਂ।
ਫਿਰ ਜਿਹੜੀ ਇਹਨੇ ਘਟਨਾ ਸੁਣਾਈ ਹੈ ਨਾ, ਜਿਹੜੀ ਇਹਨੇ ਗੁੰਡਾਗਰਦੀ ਕੀਤੀ ਹੈ, ਕਹਿੰਦਾ ਇੱਕ ਦਿਨ ਇਹ ਰਾਤ ਨੂੰ ਘੱਟੋ ਘੱਟ ਅੱਧੀ ਰਾਤ 12, 12:30 ਵਜੇ ਮੇਰੇ ਘਰ ਦੇ ਵਿੱਚ ਆਉਂਦੇ ਆ। ਸਕੂਟਰ 'ਤੇ ਸੀ ਕਹਿੰਦਾ ਤਿੰਨੇ ਬੰਦੇ, ਔਰ ਕਹਿੰਦਾ ਸਾਡਾ ਖੇਤ ਸੀ ਥੋੜ੍ਹੀ ਜਿਹੀ ਦੂਰੀ 'ਤੇ, ਕਹਿੰਦਾ ਉੱਥੇ ਵੀ ਇੱਕ ਕੋਠਾ ਪਾਇਆ ਹੋਇਆ ਸੀ, ਕਹਿੰਦਾ ਉੱਥੇ ਵੀ ਕਿਤੇ ਨਾ ਕਿਤੇ ਰਾਤ ਨੂੰ ਆ ਕੇ ਇਹ ਰਹਿੰਦੇ ਸੀ। ਕਹਿੰਦਾ ਜਿੱਦਣ ਦੀ ਇਹ ਘਟਨਾ ਵਾਪਰਦੀ ਹੈ ਉਹਦੇ ਕਹਿੰਦਾ ਦੋ ਬੰਦੇ ਇਹਨਾਂ ਦੇ ਖੇਤ ਸੀ, ਮੇਰੇ ਜਿਹੜਾ ਕੋਠਾ ਪਾਇਆ ਸੀ ਖੇਤ, ਤੇ ਤਿੰਨ ਬੰਦੇ ਕਹਿੰਦਾ ਮੇਰੇ ਘਰੇ ਆਏ, ਇਹ ਸਕੂਟਰ 'ਤੇ ਆਏ। ਕਹਿੰਦਾ ਇਹਨਾਂ ਨੇ ਕੀ ਕੀਤਾ, ਜਦੋਂ ਮੈਨੂੰ ਪ੍ਰਸ਼ਾਦਾ ਬਣਾਉਣ ਵਾਸਤੇ ਕਿਹਾ, ਕਹਿੰਦਾ ਮੇਰੇ ਘਰ ਵਾਲੀ ਨੇ, ਸਿਆਲ ਦੀ ਰੁੱਤ ਸੀ, ਕਹਿੰਦਾ ਸਾਗ ਬਣਿਆ ਹੋਇਆ ਸੀ, ਪ੍ਰਸ਼ਾਦੇ ਲਾਹ ਤੇ। ਕਹਿੰਦਾ ਮੈਂ ਜਦੋਂ ਇਹਨਾਂ ਨੂੰ ਪ੍ਰਸ਼ਾਦਾ ਫੜਾਇਆ, ਜਿਹੜੇ ਬੁੱਧ ਸਿੰਘ ਦੇ ਨਾਲ ਦੋ ਬੰਦੇ ਹੋਰ ਸੀ, ਤਿੰਨ ਬੰਦੇ ਘਰ ਸੀ ਜਿਹੜੇ ਘਰੇ ਆਏ ਸੀ, ਕਹਿੰਦਾ ਉਹਨਾਂ ਨੂੰ ਪ੍ਰਸ਼ਾਦਾ ਜਦੋਂ ਮੈਂ ਛਕਾਉਣ ਲੱਗਾ, ਕਹਿੰਦਾ ਮੈਂ ਇਹਨਾਂ ਕੋਲੇ ਗੱਲ ਛੇੜ ਬੈਠਾ ਕਿ ਮੇਰੇ ਘਰ ਵਾਲੀ ਨੇ ਤੁਹਾਡੇ ਪ੍ਰਤੀ ਇਹ ਗੱਲਾਂ ਕਹੀਆਂ ਨੇ, ਮੈਨੂੰ ਚੰਗਾ ਨਹੀਂ ਲੱਗਿਆ। ਕਹਿੰਦਾ ਇਹਨਾਂ ਨੇ ਪ੍ਰਸ਼ਾਦਾ ਛਕ ਕੇ ਉਸੇ ਵਕਤ ਕੀ ਕੀਤਾ, ਮੈਨੂੰ ਕਿਹਾ ਕਿ ਦੋ ਸਿੰਘ ਸਾਡੇ ਤੁਹਾਡੇ ਖੇਤ ਬੈਠੇ ਆ। ਪਹਿਲਾਂ ਵੀ ਕਹਿੰਦਾ ਆਉਂਦੇ ਜਾਂਦੇ ਸੀ, ਮੈਨੂੰ ਪਤਾ ਸੀ। ਕਹਿੰਦਾ ਮੈਨੂੰ ਕਹਿੰਦੇ ਉਹਨਾਂ ਲਈ ਪ੍ਰਸ਼ਾਦਾ ਖੇਤ ਲੈ ਜਾ ਤੇ ਇੱਕ ਅੱਧਾ ਬਿਸਤਰਾ ਘਰੋਂ ਤੂੰ ਖੇਤ ਜਾ ਕੇ ਲੈ ਜਾ, ਜਾਣੀ ਕਿ ਠੰਡ ਦੀ ਰੁੱਤ ਸੀ ਉਦੋਂ। ਕਹਿੰਦਾ ਜਦੋਂ ਮੈਂ ਪ੍ਰਸ਼ਾਦਾ ਘਰ ਵਾਲੀ ਤੋਂ ਫੜਨ ਲੱਗਾ, ਕਹਿੰਦਾ ਇਹ ਮੈਨੂੰ ਕਹਿੰਦੇ ਆ ਕਿ ਜਦੋਂ ਬਿਸਤਰਾ ਲੈ ਕੇ ਜਾਵੇਂਗਾ ਉਦੋਂ ਥੋੜ੍ਹਾ ਜਿਹਾ ਅੱਗਾ ਪਿੱਛਾ ਵੇਖ ਲਈਂ ਬੀਹੀ ਦੇ ਵਿੱਚ ਕੋਈ ਦੇਖਦਾ ਨਾ ਹੋਵੇ। ਤੇ ਮੈਂ ਕਹਿੰਦਾ ਸਾਰੀ ਗੱਲਬਾਤ ਸੁਣੀ। ਜਦੋਂ ਕਹਿੰਦਾ ਮੈਂ ਅੰਦਰ ਬਿਸਤਰਾ ਚੱਕਣ ਵਾਸਤੇ ਗਿਆ, ਜਿਵੇਂ ਸਟੋਰੀ ਉਹਨੇ ਸੁਣਾਈ ਮੈਂ ਉੱਦਾਂ ਹੀ ਗੱਲ ਕਰ ਰਿਹਾ, ਮੈਂ ਇਹਦੇ ਵਿੱਚ ਥੋੜ੍ਹਾ ਬਹੁਤਾ ਵੀ ਨਹੀਂ ਫਰਕ ਪਾਉਣਾ ਕਿਉਂਕਿ ਕਈ ਵਾਰੀ ਹੁੰਦਾ ਹੈ, ਬਿਲਕੁਲ ਜਿੱਦਾਂ ਮੈਨੂੰ ਸੁਣਾਈ ਹੈ। ਕਹਿੰਦਾ ਜਿਹੜੀ ਮੈਨੂੰ ਪਹਿਲਾਂ ਗੱਲ ਕਹੀ ਸੀ ਕਿ ਮੇਰੇ ਘਰ ਵਾਲੀ ਤੁਹਾਡੇ ਪ੍ਰਤੀ ਇਹ ਗੱਲਾਂ ਕਰਦੀ ਹੈ, ਸ਼ਿਕਾਇਤ ਕਰਦੀ ਹੈ, ਤੁਸੀਂ ਇਹ ਹਰਕਤ ਕੀਤੀ ਹੈ, ਕਹਿੰਦਾ ਇਹਨਾਂ ਨੇ ਉਹ ਗੱਲ ਤਾੜ ਲਈ ਤੇ ਮੈਨੂੰ ਕਹਿੰਦਾ ਇਹਨਾਂ ਦੀ ਗੱਲ ਥੋੜ੍ਹੀ ਜਿਹੀ ਘੁਸਰ ਮੁਸਰ ਸੁਣਾਈ ਦਿੱਤੀ। ਕਹਿੰਦਾ ਇੱਕ ਦੂਜੇ ਨੂੰ ਕਹਿਣ ਲੱਗੇ ਕਿ ਇਹਦਾ ਕੰਡਾ ਕੱਢ ਦਿਓ ਤੇ ਨਹੀਂ ਆਪਾਂ ਨੂੰ ਬਦਨਾਮ ਕਰ ਦਿਓ। ਕਹਿੰਦਾ ਇਹ ਗੱਲ ਮੈਂ ਸੁਣ ਲਈ ਸੀ।
ਜਦੋਂ ਕਹਿੰਦਾ ਇਹ ਕਿਹਾ ਵੀ ਇਹਦਾ ਕੰਡਾ ਕੱਢ ਦਿਓ, ਕਹਿੰਦਾ ਮੈਂ ਪ੍ਰਸ਼ਾਦਾ ਫੜਿਆ, ਕਹਿੰਦਾ ਪ੍ਰਸ਼ਾਦਾ ਲੈ ਕੇ ਤੇ ਇੱਕ ਰਜਾਈ ਤੇ ਗਦੈਲਾ ਜੋ ਵੀ ਉਹਨੇ ਦੱਸਿਆ, ਕਹਿੰਦਾ ਮੈਂ ਲੈ ਕੇ ਤੁਰ ਪਿਆ ਸਾਈਕਲ ਤੇ। ਕਹਿੰਦਾ ਮੈਂ ਤੁਰਿਆ ਘਰੋਂ। ਰਸਤੇ ਵਿੱਚ ਕਹਿੰਦਾ ਮੈਂ ਮਨ ਦੇ ਵਿੱਚ ਸੋਚਦਾ ਵੀ ਜਦੋਂ ਇਹ ਕੰਡਾ ਕੱਢਣ ਦੀ ਗੱਲ ਕਰਦੇ ਨੇ, ਵੀ ਤਾਂ ਘਰੇ ਬੈਠੇ ਨੇ, ਮੇਰਾ ਕੰਡਾ ਕਿਹਨੇ ਕੱਢਣਾ? ਕਹਿੰਦਾ ਮੈਨੂੰ ਸ਼ੰਕਾ ਪਈ ਵੀ ਇਹਨਾਂ ਨੇ ਆਹ ਜਿਹੜੀ ਰੋਟੀ ਫੜਾਈ ਹੈ, ਇਹਦੇ ਵਿੱਚ ਕੋਈ ਮੈਸੇਜ ਦਿੱਤਾ। ਕਹਿੰਦਾ ਮੈਂ ਜਦੋਂ ਕਹਿੰਦਾ ਉਹ ਰੋਟੀ ਖੋਲ੍ਹੀ, ਇੱਕ ਕਹਿੰਦਾ ਪਲਾਸਟਿਕ ਦਾ ਡੱਬਾ ਸੀ ਛੋਟਾ ਜਿਹਾ ਤੇ ਇੱਕ ਕਹਿੰਦਾ ਡੋਲੂ ਦੇ ਵਿੱਚ ਸਾਗ ਪਾਇਆ ਹੋਇਆ ਸੀ। ਮੈਂ ਸੇਮ ਹੀ ਸੁਣਾ ਰਿਹਾ ਜਿਵੇਂ ਉਹਨੇ ਮੈਨੂੰ ਗੱਲ ਦੱਸੀ ਹੈ। ਕਹਿੰਦਾ ਜਿਹੜੇ ਡੱਬੇ ਵਿੱਚ ਰੋਟੀਆਂ ਪਾਈਆਂ ਸੀ ਨਾ, ਕਹਿੰਦਾ ਵਲੇਟ ਕੇ, ਉਹਦੇ ਵਿੱਚ ਕਹਿੰਦਾ ਇੱਕ ਪਰਚੀ ਸੀ। ਕਹਿੰਦਾ ਉਹ ਪਰਚੀ ਦੇ ਵਿੱਚ ਲਿਖਿਆ ਸੀ ਕਿ ਜਿਹੜਾ ਬੰਦਾ ਤੁਹਾਨੂੰ ਰੋਟੀ ਫੜਾਉਣ ਵਾਸਤੇ ਆ ਰਿਹਾ, ਵੈਸੇ ਉਹਨੇ ਮੇਰੇ ਕੋਲ ਨਾਂ ਲਿਆ ਸੀ, ਕਹਿੰਦਾ ਮੇਰਾ ਨਾਂ ਲਿਖਿਆ ਸੀ ਉਹਨਾਂ ਨੇ। ਕਹਿੰਦਾ ਜਿਹੜਾ ਬੰਦਾ ਤੁਹਾਡੇ ਕੋਲ ਰੋਟੀ ਫੜਾਉਣ ਆ ਰਿਹਾ, ਇਹ ਸਾਡੇ ਲਈ ਖਤਰੇ ਦੀ ਘੰਟੀ ਹੈ, ਇਹਦਾ ਕੰਡਾ ਕੱਢ ਦਿਓ। ਕਹਿੰਦਾ ਮੈਂ ਉਹਦੇ ਵਿੱਚੋਂ ਪੜ੍ਹ ਲਿਆ ਕੱਢ ਕੇ। ਜਦੋਂ ਪੜ੍ਹ ਲਿਆ, ਕਹਿੰਦਾ ਮੈਂ ਉਸੇ ਵਕਤ ਉਹ ਕਹਿੰਦਾ ਜਿਹੜੀ ਚਿੱਠੀ ਸੀ, ਛੋਟੀ ਜਿਹੀ ਚਿੱਟ ਸੀ, ਕਹਿੰਦਾ ਮੈਂ ਉਹ ਕੱਢ ਕੇ ਆਪਣੇ ਕੋਲੇ ਰੱਖ ਲਈ ਤੇ ਮੈਂ ਕਹਿੰਦਾ ਫਟਾਫਟ ਉੱਥੇ ਰੋਟੀਆਂ ਫੜਾ ਕੇ ਬਿਸਤਰਾ ਰੱਖ ਕੇ ਘਰ ਵਾਪਸ ਆ ਗਿਆ। ਕਹਿੰਦਾ ਮੈਂ ਆ ਕੇ ਜਦੋਂ ਘਰ ਵੜਿਆ, ਕਹਿੰਦਾ ਇਹਨਾਂ ਨੂੰ ਅਚੰਭਾ ਜਿਹਾ ਹੋ ਗਿਆ, ਕਿਉਂਕਿ ਇਹਨਾਂ ਨੇ ਤਾਂ ਮਾਰਨ ਵਾਸਤੇ ਚਿੱਠੀ ਲਿਖੀ ਸੀ। ਕਹਿੰਦਾ ਮੈਨੂੰ ਦੇਖ ਕੇ ਕਹਿੰਦਾ ਇਹ ਜਿਵੇਂ ਬੰਦੇ ਨੂੰ ਹੁੰਦਾ ਅਚੰਭਾ ਜਿਹਾ ਵੀ ਇਹ ਸਾਡੇ ਮੱਥੇ ਕਿਵੇਂ ਲੱਗ ਗਿਆ। ਉਹ ਕਹਿੰਦਾ ਮੇਰੇ ਦਿਮਾਗ ਵਿੱਚ ਇਹ ਚੱਲਦਾ ਸੀ ਵੀ ਇਹਨਾਂ ਨੇ ਚਿੱਠੀ ਲਿਖ ਕੇ ਭੇਜੀ ਹੈ ਵੀ ਇਹਨੂੰ ਮਾਰ ਦਿਓ। ਕਹਿੰਦਾ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਉਸੇ ਵਕਤ ਕਹਿੰਦੇ ਸਾਨੂੰ ਜਾਣਾ ਪੈਣਾ, ਜ਼ਰੂਰੀ ਕੰਮ ਕਰਨਾ। ਕਹਿੰਦਾ ਇਹ ਸਕੂਟਰ ਚੱਕਦੇ ਨੇ ਮੇਰੇ ਘਰੋਂ, ਕਹਿੰਦਾ ਤਕਰੀਬਨ 2 ਵਜੇ ਕਹਿੰਦਾ ਇਹ ਮੇਰੇ ਘਰੋਂ ਨਿਕਲ ਜਾਂਦੇ ਨੇ। ਇਹ ਗੱਲ ਕਹੀ, ਜਾਣੀ ਕਿ 2 ਘੰਟਿਆਂ ਦੇ ਵਿੱਚ ਇਹ ਸਾਰਾ ਕੁਝ ਵਾਪਰਦਾ ਜਿਹੜੀ ਉਹਨੇ ਮੈਨੂੰ ਗੱਲ ਸੁਣਾਈ ਹੈ। ਜਦੋਂ ਕਹਿੰਦਾ ਇਹ ਮੇਰੇ ਘਰੋਂ ਨਿਕਲ ਗਏ ਸਕੂਟਰ ਲੈ ਕੇ, ਕਹਿੰਦਾ ਅਸੀਂ ਮਿੰਟ 10 ਨਹੀਂ ਲਾਏ, ਕਹਿੰਦਾ ਮੈਂ ਤੇ ਮੇਰੇ ਘਰ ਵਾਲੀ ਨੇ, ਕਹਿੰਦਾ ਮੇਰੇ ਕੋਲ ਵੀ ਸਕੂਟਰ ਸੀ ਉਸ ਵਕਤ, ਕਹਿੰਦਾ ਅਸੀਂ ਸਕੂਟਰ ਚੱਕਿਆ, ਕਹਿੰਦਾ ਅਸੀਂ ਵੀ ਘਰੋਂ ਨਿਕਲ ਗਏ। ਕਹਿੰਦਾ ਅਸੀਂ ਘੱਟੋ ਘੱਟ 1.5 ਪੌਣੇ 2 ਮਹੀਨੇ ਘਰ ਨਹੀਂ ਵੜੇ।
ਕਹਿੰਦਾ ਅਸੀਂ ਇੱਕ ਥਾਣੇ ਵਿੱਚ ਜਾ ਕੇ ਦੱਸਿਆ ਵੀ ਸੀ। ਕਹਿੰਦਾ ਜਿਹੜੇ ਉਹ ਥਾਣੇ ਦੇ ਇੰਚਾਰਜ ਸੀ, ਕਹਿੰਦਾ ਉਹ ਵੀ ਇਹਨਾਂ ਨਾਲ ਕਹਿੰਦਾ ਅੰਦਰ ਖਾਤੇ ਮਿਲੇ ਹੋਏ ਸੀ, ਇਹ ਸੱਚਾਈ ਹੈ। ਕਹਿੰਦਾ ਮੈਨੂੰ ਕਹਿੰਦੇ ਤੂੰ ਆਪਣੀ ਜਾਨ ਬਚਾ ਜਿੱਦਾਂ ਬਚਾਉਣੀ ਹੈ, ਤੇ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ। ਕਈ ਬੰਦੇ ਕਹਿੰਦੇ ਹੁੰਦੇ ਆ ਕਿ ਤੂੰ ਪੁਲਿਸ ਦੀ ਗੱਲ ਨਹੀਂ ਕਰਦਾ। ਇਹ ਜਿਹੜੀ ਕਹਾਣੀ ਹੈ ਇਹਦੇ ਵਿੱਚ ਪੁਲਿਸ ਵੀ ਇਨਵੋਲਵ ਹੈਗੀ ਹੈ। ਕਹਿੰਦਾ ਮੈਨੂੰ ਪੁਲਿਸ ਮੁਲਾਜ਼ਮ ਨੇ, ਜਿਹੜਾ ਇੰਚਾਰਜ ਸੀ, ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਆਪਣੀ ਜਾਨ ਬਚਾ, ਅਸੀਂ ਕੁਝ ਨਹੀਂ ਕਰ ਸਕਦੇ। ਕਿ ਇਹ ਜਿਹੜੀ ਉਹਨੇ ਗੱਲ ਦੱਸੀ ਆ ਨਾ, ਮੈਨੂੰ ਇੱਦਾਂ ਲੱਗਦਾ ਵੀ ਇਹ ਜਿਹੜੀ ਤਾੜੀ ਹੈ ਖਾੜਕੂਵਾਦ ਵੇਲੇ ਕਿਤੇ ਨਾ ਕਿਤੇ ਦੋਨਾਂ ਹੱਥਾਂ ਨਾਲ ਵੀ ਵੱਜੀ ਹੈ। ਖੈਰ ਸਾਰੀ ਪੁਲਿਸ ਤਾਂ ਜ਼ਿੰਮੇਵਾਰ ਨਹੀਂ ਹੈਗੀ, ਬਹੁਤ ਸਿਆਣੇ ਅਫਸਰ ਪੁਲਿਸ ਵਿੱਚ ਹੈਗੇ ਸੀ ਕੰਟਰੋਲ ਕਰਨ ਵਾਲੇ, ਪਰ ਕੁਝ ਨਾ ਕੁਝ ਇਹ ਜਿਹੜੀ ਕਾਲ ਅੰਗਿਆਰੀ ਹੈ ਜਾਂ ਤਾੜੀ ਹੈ ਦੋਨੇ ਹੱਥਾਂ ਨਾਲ ਵੱਜੀ, ਇਹਦੇ ਵਿੱਚ ਕੋਈ ਸ਼ੰਕਾ ਨਹੀਂ। ਅੱਛਾ, ਉਦੋਂ ਬਾਅਦ ਕੀ ਹੋਇਆ? ਕਹਿੰਦਾ ਮੈਂ 8 ਕੁ ਮਹੀਨੇ ਕਹਿੰਦਾ ਲੁਕ ਛਿਪ ਕੇ ਕੱਟੇ। ਉਦੋਂ ਬਾਅਦ ਕਹਿੰਦਾ ਮੇਰਾ ਇੱਕ ਰਿਸ਼ਤੇਦਾਰ ਸੀ ਜਲੰਧਰ ਤੋਂ, ਉਹ ਜਰਮਨ ਰਹਿੰਦਾ ਸੀ। ਕਹਿੰਦਾ ਉਹਨਾਂ ਨੇ ਕਿਵੇਂ ਨਾ ਕਿਵੇਂ ਕਰਕੇ ਕਹਿੰਦਾ ਸਾਡਾ ਦੋਨਾਂ ਜੀਆਂ ਦਾ ਵੀਜ਼ਾ ਲਵਾਇਆ। ਕਹਿੰਦਾ ਮੇਰੇ ਬੱਚੇ ਜਿਹੜੇ ਹੋਏ ਐ ਉਹ ਜਾ ਕੇ ਕਹਿੰਦਾ ਜਰਮਨ ਦੇ ਵਿੱਚ ਹੋਏ ਐ। ਤੇ ਜਦੋਂ ਕਹਿੰਦਾ ਮੇਰਾ ਵੀਜ਼ਾ ਲੱਗ ਗਿਆ, ਉੱਥੇ ਜਾ ਕੇ ਰਿਫਿਊਜੀ ਕੇਸ ਲਾਇਆ ਸੀ, ਉਹ ਪੱਕਾ ਹੋ ਗਿਆ ਬੰਦਾ। ਮੈਂ ਕਹਿੰਦਾ ਉਦੋਂ ਬਾਅਦ ਦੇ ਵਿੱਚ ਕੀ ਹੁੰਦਾ ਹੈ, ਮੇਰੇ ਇੱਕ ਕੁੜੀ ਤੇ 2 ਬੇਟੇ ਨੇ ਇਸ ਵਕਤ ਹੈਗੇ ਆ। ਪਰ ਕਹਿੰਦਾ ਜਦੋਂ ਮੈਂ ਆਪਣੇ ਘਰ ਵਾਲੇ ਦੇ ਕੋਲ ਕਦੇ ਬਹਿੰਦਾ ਸੀ, ਕੋਈ ਗੱਲਬਾਤ ਕਰਦਾ ਸੀ, ਤੇ ਕਹਿੰਦਾ ਉਦੋਂ ਮੇਰੇ ਘਰ ਵਾਲੀ ਕਹਿੰਦਾ ਇਹ ਗੱਲ ਚੇਤੇ ਕਰਕੇ ਬਹੁਤ ਉੱਚੀ ਉੱਚੀ ਰੋਂਦੀ ਸੀ। ਕਹਿੰਦਾ ਮੇਰੇ ਮਨ ਦੇ ਵਿੱਚ ਇਹੀ ਸੀ ਵੀ ਚਲੋ ਉਹਨਾਂ ਨੇ ਬਦਸਲੂਕੀ ਕੀਤੀ ਹੈ, ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ ਹੋਣੀ, ਮੇਰਾ ਬਚਾਅ ਹੋ ਗਿਆ, ਮੇਰੀ ਇੱਜ਼ਤ ਬਚ ਗਈ। ਕਹਿੰਦਾ ਮੇਰੀ ਜਿਹੜੀ ਵਾਈਫ ਸੀ, ਮੇਰੀ ਘਰ ਵਾਲੀ ਸੀ, ਕਹਿੰਦਾ ਉਹਨੇ ਮੈਨੂੰ ਜਰਮਨ ਦੇ ਵਿੱਚ ਜਾ ਕੇ ਕਹਿੰਦਾ 13 ਸਾਲ ਬਾਅਦ ਦੱਸਿਆ ਕਿਤੇ ਕਹਿੰਦਾ ਇਹਦੀ ਬਰਸੀ ਮਨਾਈ ਜਾ ਰਹੀ ਸੀ ਬੁੱਧ ਸਿੰਘ ਵਾਲੇ ਦੀ। ਕਹਿੰਦਾ 13-14 ਸਾਲ ਬਾਅਦ ਮੈਨੂੰ ਦੱਸਿਆ ਕਿ ਮੇਰੇ ਨਾਲ ਇਹਨੇ ਬਲਾਤਕਾਰ ਕੀਤਾ ਸੀ ਬੁੱਧ ਸਿੰਘ ਵਾਲੇ ਨੇ। ਤੁਸੀਂ ਹੁਣ ਅੰਦਾਜ਼ਾ ਲਾਓ ਕੀ ਕਰਤੂਤਾਂ ਇਹਨਾਂ ਲੋਕਾਂ ਨੇ ਕੀਤੀਆਂ ਨੇ। ਤੇ ਹੁਣ ਉਹ ਪਰਿਵਾਰ ਜਰਮਨ ਦੇ ਵਿੱਚ ਹੈ, 2 ਬੇਟੇ ਇੱਕ ਬੇਟੀ ਹੈ ਉਹਨਾਂ ਦੇ।
ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹੋ ਜਿਹੇ ਕਿੰਨੇ ਕੇਸ ਹੋਣਗੇ ਉਸ ਵਕਤ ਜਿਹੜੇ ਗੁੰਡਾਗਰਦੀ ਦੇ ਸ਼ਿਕਾਰ ਹੋਏ ਨੇ। ਤੇ ਮੈਨੂੰ ਬਹੁਤੇ ਸੱਜਣ ਫੋਨ ਕਰਨਗੇ, ਤੁਸੀਂ ਪੁਰਾਣੀਆਂ ਗੱਲਾਂ, ਤੁਸੀਂ ਗੜੇ ਮੁਰਦੇ, ਖੜੇ ਮੁਰਦੇ, ਪਤਾ ਨਹੀਂ ਕੀ ਸ਼ਬਦ ਵਰਤਦੇ ਨੇ, ਤੁਸੀਂ ਉਖਾੜ ਰਹੇ ਹੋ ਜੀ। ਕਿਉਂ ਬਈ, ਕੀ ਗੱਲ? ਜਿਨ੍ਹਾਂ ਨੇ ਕੌਮ ਦੇ ਨਾਂ ਤੇ ਸੰਘਰਸ਼ ਸ਼ੁਰੂ ਕੀਤਾ, ਸੰਘਰਸ਼ ਵਿੱਢਿਆ, ਉਹਨਾਂ ਨੇ ਆਹ ਗੰਦ ਪਾਇਆ ਕੌਮ ਦੇ ਨਾਂ ਤੇ, ਕਿਉਂ ਨਾ ਦੱਸੀਏ ਬਈ? ਅਸੀਂ ਸੰਚੇਤ ਕਰਨਾ ਹੈ ਜਿਹੜੀ ਸਾਡੀ ਹੁਣ ਵਾਲੀ ਪੀੜ੍ਹੀ ਹੈ। ਅਸੀਂ ਵੱਡੇ ਵੱਡੇ ਨਾਅਰੇ ਮਾਰਦੇ ਹਾਂ, ਸਿੱਖ ਕੌਮ ਦੇ ਮੱਥੇ ਤੇ ਕਲੰਕ ਲੱਗ ਗਿਆ, ਸਿੱਖ ਕੌਮ ਨੂੰ ਅੱਤਵਾਦੀ ਕਿਹਾ ਜਾਂਦਾ ਹੈ, ਜਰਾਇਮ ਪੇਸ਼ਾ ਕੌਮ ਕਿਹਾ ਜਾਂਦਾ ਹੈ, ਕਿਉਂ ਨਾ ਕਹੀਏ ਬਈ? ਜਿਹੜੀ ਮੈਂ ਤੁਹਾਨੂੰ ਸਟੋਰੀ ਸੁਣਾਈ, ਇਹਦੇ ਵਿੱਚ 19-21 ਦਾ ਫਰਕ ਹੋ ਸਕਦਾ, ਮੇਰੇ ਕੋਲ ਮਾੜਾ ਮੋਟਾ ਅੱਗੇ ਪਿੱਛੇ ਕੁਝ ਹੋ ਸਕਦਾ, ਪਰ ਜਿਹੜੀ ਇਹ ਕਹਾਣੀ ਮੈਨੂੰ ਉਸ ਬੰਦੇ ਨੇ ਸੁਣਾਈ ਹੈ ਨਾ, ਉਹਦੇ ਤੇ ਮੈਨੂੰ 101% ਯਕੀਨ ਹੈ। ਬਸ ਇਹ ਕਰਤੂਤਾਂ ਸੀ ਇਹ ਅਖੌਤੀ ਸ਼ਹੀਦਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।